ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 109ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਤੇ ਤੁਹਾਨੂੰ ਸਿਖਾਉਣ ਦਾ। ਅੱਜ ਖਾਸ ਦੁਮਾਲਾ ਬੀਬੀਆਂ ਲਈ ਲੈ ਕੇ ਆਏ ਆ, ਗੋਲ ਗੋਲ ਲੜਾਂ ਵਾਲਾ। ਟੋਟਲ ਲੈਂਥ ਦੁਮਾਲਾ ਸਾਹਿਬ ਦੀ 16 ਮੀਟਰ ਹੋਵੇਗੀ। ਦੁਮਾਲਾ ਸਾਹਿਬ ਨੂੰ ਇਸ ਤਰੀਕੇ ਨਾਲ ਗਿੱਲਾ ਕਰਕੇ ਇਹਦੀ ਪੂਣੀ ਕਰ ਲੈਣੀ ਹੈ ਤੇ ਬੁੰਗਾ ਸਾਹਿਬ ਨੂੰ ਵੀ ਚੰਗੀ ਤਰ੍ਹਾਂ ਗਿੱਲਾ ਕਰਨ ਤੋਂ ਬਾਅਦ ਚੋਂ ਇਸੇ ਤਰੀਕੇ ਨਾਲ ਪੂਣੀ ਕਰ ਲੈਣੀ ਹੈ। ਫਿਰ ਬੁੰਗਾ ਸਾਹਿਬ ਨੂੰ ਦੋਹਰਾ ਕਰਕੇ ਇਸ ਤਰੀਕੇ ਨਾਲ ਸਜਾਉਣਾ ਸ਼ੁਰੂ ਕਰ ਦੇਣਾ ਹੈ ਤੇ ਨਾਲ ਹੀ ਕੰਘਾ ਸਾਹਿਬ ਨੂੰ ਸਜਾ ਕੇ ਇਸ ਤਰੀਕੇ ਨਾਲ ਬੁੰਗਾ ਸਾਹਿਬ ਨੂੰ ਲਪੇਟਣਾ ਸ਼ੁਰੂ ਕਰ ਦੇਣਾ ਹੈ। ਦੇਖ ਲਓ, ਜਿਵੇਂ ਤੁਹਾਨੂੰ ਖੋਲ੍ਹ ਖੋਲ੍ਹ ਕੇ ਲੜ ਲਗਾ ਰਹੇ ਆ, ਇਸੇ ਤਰੀਕੇ ਨਾਲ ਤੁਸੀਂ ਵੀ ਲਗਾਉਣੇ ਨੇ। ਬੁੰਗਾ ਸਾਹਿਬ ਟਾਈਟ ਹੋਣਾ ਚਾਹੀਦਾ ਹੈ ਤੇ ਅਖੀਰਲੇ ਪੱਲੇ ਨੂੰ ਇਸ ਜਗ੍ਹਾ ਤੇ ਦੇ ਕੇ ਦਮਾਲਾ ਸਾਹਿਬ ਨੂੰ ਇਸ ਤਰੀਕੇ ਨਾਲ ਸਿਰ ਢੱਕਦੇ ਹੋਏ ਪਹਿਲਾ ਪੱਲਾ ਘੁਮਾਉਣਾ ਹੈ। ਫਿਰ ਐਕਸ ਬਣਾਵਾਂਗੇ ਅਗਲੇ ਪੱਲਿਆਂ ਨਾਲ। ਦੋਨੋਂ ਕੰਨ ਬਰਾਬਰ ਢੱਕਣ ਤੋਂ ਬਾਅਦ ਚੋਂ ਇਸ ਤਰੀਕੇ ਨਾਲ ਗੋਲ-ਗੋਲ ਕਰਕੇ ਲੜ ਲਗਾਣੇ ਨੇ। ਪਿਛਲੇ ਹਿੱਸੇ ਤੋਂ ਵੀ ਅਸੀਂ ਟਾਈਟ ਕਰਕੇ ਖਿੱਚ ਕੇ ਪੇਚ ਲਗਾਉਣੇ ਨੇ। ਸਾਈਜ਼ 'ਚ ਦੁਮਾਲਾ ਸਾਹਿਬ ਛੋਟਾ ਹੈ, ਇਸ ਲਈ ਇਹ ਖਾਸ ਬੀਬੀਆਂ ਲਈ ਹੈ। ਤੇ ਪੇਚਾਂ ਨੂੰ ਗੋਲ-ਗੋਲ ਕਰਕੇ ਲਗਾਉਣ ਤੋਂ ਬਾਅਦ ਚੋਂ ਸਿਰ ਦੇ ਵਿਚਕਾਰ ਇਸ ਤਰੀਕੇ ਨਾਲ ਸ਼ਸਤਰ ਨੂੰ ਸਜਾ ਲੈਣਾ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਇਸ ਸ਼ਸਤਰ ਨੂੰ ਕੀ ਕਿਹਾ ਜਾਂਦਾ ਹੈ। ਤੇ ਅਖੀਰਲੇ ਲੜਾਂ ਨੂੰ ਇਸ ਤਰੀਕੇ ਨਾਲ ਘੁਮਾ ਕੇ ਲੜਾਂ ਦੇ ਵਿੱਚੋਂ ਇਸ ਜਗ੍ਹਾ ਤੇ ਅੰਦਰ ਕਰ ਦੇਣਾ ਹੈ। ਇਸ ਦੁਮਾਲਾ ਸਾਹਿਬ ਦੀ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਰੋਜ਼ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਤੇ ਦੁਮਾਲਾ ਸਾਹਿਬ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।